ਇੱਕ ਟਰੱਕ ਗਊਆਂ ਦੇ ਨਾਲ ਭਰਿਆ ਹੋਇਆ ਸੀ ਤੇ ਰੋਡ ਤੇ ਜਾ ਰਿਹਾ ਸੀ ਤੇ ਗਊ ਰੱਖਿਆ ਦਲ ਪੰਜਾਬ ਦੇ ਲੋਕਾਂ ਨੂੰ ਇਸ ਦੀ ਇਤਲਾਹ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਇਸ ਟਰੱਕ ਦਾ ਪਿੱਛਾ ਕੀਤਾ ਤੇ ਜਦੋਂ ਡਰਾਈਵਰ ਨੂੰ ਪਤਾ ਲੱਗਾ ਤਾਂ ਉਹ ਟਰੱਕ ਸੜਕ ਤੇ ਖੜਾ ਕਰਕੇ ਮੌਕਾ ਦੇਖ ਕੇ ਭੱਜ ਨਿਕਲਿਆ ਤੇ ਪੁਲਿਸ ਨੂੰ ਇਸ ਦੀ ਸੂਚਨਾ ਗਊ ਰੱਖਿਆ ਦਲ ਦੇ ਲੋਕਾਂ ਨੇ ਦਿੱਤੀ ਤੇ ਜੰਡਿਆਲਾ ਗੁਰੂ ਦੇ ਵਿੱਚ ਟਰੱਕ ਨੂੰ ਘੇਰਾ ਪਾ ਲਿਆ ਤੇ ਉਹਨਾਂ ਦੱਸਿਆ ਕਿ ਟਰੱਕ ਗਊਆਂ ਦੇ ਨਾਲ ਭਰਿਆ ਹੋਇਆ ਸੀ ਤੇ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਅਜਨਾਲਾ ਤੋਂ ਇਹ ਟਰੱਕ ਗਊਆਂ ਨਾਲ ਭਰਿਆ ਗਿਆ ਹੈ ਤੇ ਗਊਆਂ ਦੀ ਤਸਕਰੀ ਕਰਕੇ ਅਸਾਮ ਲਿਜਾਇਆ ਜਾ ਰਿਹਾ ਹੈ। ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਟਰੱਕ ਪੂਰੀ ਤਰ੍ਹਾਂ ਤਰਪਾਲ ਨਾਲ ਢੱਕਿਆ ਹੋਇਆ ਸੀ, ਜਿਸ ਕਾਰਨ ਗਊਆਂ ਨੂੰ ਅੰਦਰ ਹਵਾ ਵੀ ਨਹੀਂ ਮਿਲ ਰਹੀ ਸੀ ਤੇ ਉਹਨਾਂ ਨੂੰ ਪਿਆਸ ਵੀ ਲੱਗੀ ਹੋਈ ਸੀ ਤੇ ਉਹ ਤੜਫ ਰਹੀਆਂ ਸੀ।
ਕਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ। ਇਹ ਸਾਰੀ ਤਸਕਰੀ ਜਾਣੀ ਸੀ ਅਸਾਮ ਵਾਲੀ ਸਾਈਡ। ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਟਰੱਕ ਆਇਆ, ਸਾਡੇ ਜੈਗਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਜ- ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਅ, ਪੇਸ਼ ਕਰ ਦਿੱਤਾ ਗਿਆ। ਇਹ ਸਾਰੀਆਂ ਗਾਵਾਂ ਜਾਣੀਆਂ ਸੀ ਅਸਾਮ ਵਿੱਚ। ਇਹਨਾਂ ਦਾ ਸਾਰਾ ਉੱਥੇ ਗਊ ਮਾਸ ਵਿਕਣਾ ਸੀ।
ਵੀਹ ਤੋਂ ਬਾਈ ਗਾਵਾਂ।
ਘੱਟ ਤੋਂ ਘੱਟ ਨਹੀਂ ਤੇ ਵੀਹ ਤੋਂ ਬਾਈ ਗਾਵਾਂ ਹੈਗੀਆਂ ਵਿੱਚ। ਪਤਾ ਲੱਗ ਰਿਹਾ ਹੈ ਕਿ ਦੋ ਤਿੰਨ ਗਾਵਾਂ ਬੇਹੋਸ਼ ਵੀ ਹੈਗੀਆਂ ਨੇ। ਇਹ ਬੁੱਚੜਾਂ ਨੂੰ ਅਸੀਂ ਪਹਿਲਾਂ ਵੀ ਵਾਰਨਿੰਗ ਦਿੱਤੀ ਆ, ਹੁਣ ਫੇਰ ਵਾਰਨਿੰਗ ਦਿੰਨੇ ਆ, ਹਟ ਜੋ ਪੰਜਾਬ ਦੀ ਧਰਤੀ ਤੋਂ, ਇਹ ਕੰਮ ਛੱਡ ਦਿਓ, ਛੱਡ ਦਿਓ। ਜਿਸ ਦਿਨ ਸਾਡੇ ਹੱਥੀਂ ਲੱਗ ਗਏ, ਇਹਨਾਂ ਦਾ ਉਹ ਹਾਲ ਕਰਾਂਗੇ। ਸਾਡੀ ਗਊ ਮਾਤਾ, ਇਹ ਸਾਡੀ ਗਊ ਮਾਤਾ ਤੇ ਉਂਗਲ ਵੀ ਚੱਕਣਗੇ, ਇਹਨਾਂ ਨੂੰ ਛੱਡਿਆ ਨਹੀਂ ਜਾਏਗਾ। ਅਸੀਂ ਪਹਿਲਾਂ ਵੀ ਤਰਨ ਤਾਰਨ ਲਾਗੋਂ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਕਪਾਲ ਲਾਲੀ ਉਹਨਾਂ ਨੇ, ਉਹਨਾਂ ਦੀ ਸਾਰੀ ਟੀਮ ਨੇ। ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾਤੇ। ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ, ਇੱਕ ਬੰਦਾ ਭੱਜ ਗਿਆ, ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾਤੇ ਨੇ। ਇਹ ਸਾਰਾ ਇਹਨਾਂ ਨੇ ਗਊਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਢ ਵੱਢ ਕੇ ਇਹ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ। ਅੱਜ ਇਹ ਟਰੱਕ ਅਸਾਮ ਚੱਲਾ ਸੀ।
ਇਸ ਦੀ ਸ਼ਿਕਾਇਤ ਜੰਡਿਆਲਾ ਗੁਰੂ ਪੁਲਿਸ ਕੋਲ ਵੀ ਕੀਤੀ ਗਈ ਹੈ ਤੇ ਹੁਣ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਟਰੱਕ ਮਾਲਕ ਸਮੇਤ ਦੋ ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ।
ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਹੈ, ਉਹਦੇ ਵਿੱਚ ਵੀਹ ਬਾਈ ਦੇ ਕਰੀਬ ਗਾਵਾਂ ਵਾ, ਉਹ ਬੰਨ੍ਹ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ। ਉਹਨਾਂ ਨੇ ਪਿੱਛਾ ਕੀਤਾ, ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੱਝਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ। ਉਹਦੇ ਵਿੱਚ ਕਰੀਬ ਵੀਹ ਤੋਂ ਬਾਈ ਦੇ ਕਰੀਬ ਅ, ਗਾਈਆਂ ਨੇ ਜੀ ਤੇ ਉਹ ਰਾਊਂਡ ਅਪ ਕਰ ਲਏ ਗਏ ਨੇ। ਅ, ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ, ਜੋ ਐਜ਼ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰ ਰਹੇ ਹਾਂ। ਇਹਦੇ 'ਚ ਤਿੰਨ ਬੰਦੇ ਅ, ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ। ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ, ਇਹ ਗੁੱਜਰਪੁਰਾ ਅਜਨਾਲੇ 'ਚ ਪਿੰਡ ਆ ਜੀ। ਦੂਸਰਾ ਹੈਗਾ ਅਮਰਵੀਰ ਸਿੰਘ, ਉਹ ਡਰਾਈਵਰ ਆ, ਉਹ ਵੀ ਗੁੱਜਰਪੁਰਾ ਅਜਨਾਲਾ। ਤੇ ਤੀਸਰਾ ਰਣਜੀਤ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ, ਇਸ ਧੰਦੇ ਨੂੰ, ਗਲਤ ਧੰਦੇ ਨੂੰ ਅ, ਅੰਜਾਮ ਦਿੰਦਾ ਸੀ, ਉਹ ਸਾਹਿਬ ਸਿੰਘ ਹੈ, ਅ, ਪੁੱਤਰ ਮਨਜੀਤ ਸਿੰਘ ਗੁੱਜਰਪੁਰਾ। ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ, ਉਹਨੂੰ ਵੀ ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸ਼ਿਕੰਜੇ 'ਚ ਲਿਆਵਾਂਗੇ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।